ਇਹ ਤੇ ਕੋਚ ਸਾਹਿਬ ਹੁਣਾਂ ਦੇ ਪਖੰਡ ਆ। ਕੋਚ ਸਾਹਿਬ ਮੈਂ ਨਾ ਇੱਥੇ ਹੀ ਸੌਂ ਗਏ ਆ ਸੀਟ ਤੇ। ਕੋਚ ਸਾਹਿਬ, ਲਓ ਜੀ, ਡੇਲੀ ਦੀ ਰੂਟੀਨ ਤਰ੍ਹਾਂ ਫੇਰ ਆਪਣਾ ਬਲੌਗ ਸਟਾਰਟ ਹੋ ਚੁੱਕਿਆ ਵਾ ਤੇ ਸਟਾਰਟ ਹੋ ਚੁੱਕਿਆ। ਅੱਜ ਆਪਣੇ ਨਾਲ ਜਾ ਰਹੇ ਆਪਣੇ ਕੋਚ ਸਾਹਿਬ ਵੀ ਗਰਾਊਂਡੇ, ਤੇ ਕੋਚ ਸਾਹਿਬ ਹੁਣਾਂ ਨਾਲ ਤੁਹਾਡੀ ਕਰਾਉਂਦੇ ਆ ਇੰਟਰੋਡਕਸ਼ਨ। ਹਾਂਜੀ ਕੋਚ ਸਾਹਿਬ, ਕੀ ਕਰੀ ਜਾਂਦੇ ਜੇ?
ਕੌਣ ਹੀ।
ਤੇ ਚਲੋ ਫਿਰ ਰੱਖੋ ਬੈਗ, ਚੱਲੀਏ।
ਚਲੋ ਫਿਰ।
ਇਦਾਂ ਨਹੀਂ, ਇਦਾਂ ਨਹੀਂ। ਕੋਚ ਸਾਹਿਬ, ਤੁਹਾਡੇ ਕੋਲ ਕਿੱਟ ਹੀ ਨਹੀਂ ਰੱਖੀ ਜਾਂਦੀ, ਕਰੋਗੇ ਕੀ ਤੁਸੀਂ? ਹੈਂ? ਤੇ ਕੋਈ ਨਹੀਂ, ਇੰਟਰੋਡਕਸ਼ਨ ਕਰਾਉਂਦੇ ਆ ਤੁਹਾਡੇ ਨਾਲ ਗਰਾਊਂਡ 'ਚ ਹੀ ਆ ਕੇ ਕੋਚ ਸਾਹਿਬ ਨਾਲ ਤੁਹਾਡੀ। ਘਰੋਂ ਨਿਕਲ ਵੀ ਇੱਕ ਵਾਰੀ, ਹਨਾ?
ਓਕੇ।
ਤੇਲ ਹੈਗਾ ਵਾ?
ਹਾਂਜੀ।
ਠੀਕ। ਲਓ ਵੀ ਮਿੱਤਰੋ, ਜਿਵੇਂ ਰੋਜ਼ ਦੀ ਰੂਟੀਨ ਵਾਈਜ਼ ਆਪਾਂ ਪਹੁੰਚ ਚੁੱਕੇ ਹਾਂ ਗਰਾਊਂਡ ਤੇ। ਸੋ ਅੱਜ ਆਪਣੇ ਨਾਲ ਕੋਚ ਸਾਹਿਬ ਆਏ ਸੀ ਤੇ ਕੋਚ ਸਾਹਿਬ ਮੈਂ ਨਾ ਇੱਥੇ ਹੀ ਸੌਂ ਗਏ ਆ ਸੀਟ ਤੇ। ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ, ਮਹਾਰਾਜ ਘਰੇ ਨਹੀਂ ਨੀਂਦ ਆਈ? ਉਦੋਂ ਹੱਥ ਚੁੱਕੀ ਹੀ ਜਾਣਾ ਗਰਾਊਂਡੇ। ਚੱਲ ਓਏ ਕੋਚ ਸਾਹਿਬ, ਚਲੋ ਕੋਚ ਸਾਹਿਬ। ਓਏ ਕੋਚ ਸਾਹਿਬ ਜ਼ਿਆਦਾ ਲੀਨ ਚ ਲੀਨ ਹੋ ਕੇ ਲੱਗਦਾ ਮੈਨੂੰ ਨੀਂਦ ਚ। ਮੈਂ ਚੱਲਿਆ ਹੀ ਫਿਰ। ਲੋ ਵੀ ਮਿੱਤਰੋ, ਉਠਾਉਂਦੇ ਆ ਕੋਚ ਸਾਹਿਬ ਨੂੰ, ਕੀ ਗੱਲ ਹੋ ਗਈ ਆ? ਇਹ ਤੇ ਕੋਚ ਸਾਹਿਬ ਹੁਣਾਂ ਦੇ ਪਖੰਡ ਆ। ਪਖੰਡ ਡੇ ਜੇ ਕਰਨਾ। ਚਲੋ ਚਲੋ ਗਰਾਊਂਡੇ ਲਾਈਏ ਦੌੜ। ਚਲੋ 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 ਕੋਚ ਸਾਹਿਬ, ਆਜੋ ਆਜੋ ਆਜੋ। ਪਹਿਲਾਂ ਤਾਂ ਆਪਾਂ ਤੁਹਾਡੀ ਕੋਚ ਸਾਹਿਬ ਨਾਲ ਕਰਾ ਦਿੰਨੇ ਆ ਇੰਟਰੋਡਕਸ਼ਨ, ਠੀਕ ਹੈ ਜੀ। ਆਜੋ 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 ਕੋਚ ਸਾਹਿਬ। ਵੇਖੋ ਕੋਚ ਸਾਹਿਬ ਦੇ ਕੰਮ, ਹੋ ਬੱਲੇ ਬੱਲੇ। ਤੇ ਇਹ ਕੋਚ ਸਾਹਿਬ ਆ ਜਿਹੜਾ, ਇਹਦਾ ਨਾਮ ਹੈਗਾ ਜਤਨਪ੍ਰੀਤ ਸਿੰਘ, ਠੀਕ ਹੈ ਜੀ। ਇਹਦਾ ਨਾਮ ਜਤਨਪ੍ਰੀਤ ਸਿੰਘ ਆ ਤੇ ਇਹ ਮੇਰਾ ਹੈਗਾ ਭਾਂਜਾ। ਤੇ ਇਹਨੂੰ ਪਿਆਰ ਦੇ ਨਾਲ ਸਾਰੇ ਇੱਥੇ ਕੀ ਕਹਿੰਦੇ ਆ? ਕੀ ਕਹਿੰਦੇ ਆ ਦੱਸ?
ਕੋਚ।
ਕੋਚ ਸਾਹਿਬ, ਠੀਕ ਹੈ ਜੀ। ਤੇ ਇਹ ਮੈਂ ਨਾ ਗਰਾਊਂਡ ਨਾਲ ਇੰਨੀ ਕੁ ਇਹਦੀ ਮਤਲਬ ਦਿਲਚਸਪੀ ਹੈਗੀ ਆ ਨਾ, ਦਿਲਚਸਪੀ, ਕਿ ਮੈਂ ਨਾ ਰੋਜ਼ ਆਪਾਂ ਨੂੰ ਸੁਬਾਹ ਹੀ ਕਹਿ ਦਿੰਦਾ ਮੈਂ ਵੀ ਨਾਲ ਹੀ ਜਾਣਾ, ਹਨਾ। ਤੇ ਮੈਂ ਨਾ ਮਹਾਰਾਜ ਜ- ਜਦੋਂ ਇਹਨੇ ਕਿਤੇ ਹੋਣਾ ਨਾ ਸੋਲਾਂ ਸਤਾਰਾਂ ਦੀ ਉਮਰ ਦਾ, ਮੈਂ ਨਾ ਇਹਨੇ ਧੱਕ ਪਾਉਣੀ ਪੂਰੀ। ਜਿਹੜੇ ਬੰਦੇ ਦੀ ਹੁਣ ਤੋਂ ਹੀ ਲਗਨ ਆ ਗਰਾਊਂਡ ਨਾਲ, ਤੁਸੀਂ ਆਪ ਹਿਸਾਬ ਲਾ ਸਕਦੇ ਜੀ, ਹਨਾ, ਆਉਣ ਵਾਲੇ ਸਮੇਂ 'ਚ ਅੱਤ ਕਰਾਊਗਾ ਪੂਰੀ। ਤੇ ਸੋ ਆਪਾਂ ਇੱਧਰ ਚਾਦਰ ਵਿਛਾ ਲਈ ਆ ਤੇ ਇੱਥੇ ਆਪਾਂ ਆਪਣਾ ਚੇਂਜ ਕਰਕੇ ਤੇ ਸੋ ਰਨਿੰਗ ਲਾਉਣ ਦੀ ਤਿਆਰੀ 'ਚ ਆ, ਠੀਕ ਹੈ ਜੀ। ਤੇ ਕਰਦੇ ਆ ਵਰਕ।